ਲਓ ਵੀ, ਝੰਡਾ ਚੜਨ ਜਾ ਰਿਹਾ ਜੀ ਆਪਣੇ ਨਿਹਾਲ ਸਿੰਘ ਵਾਲਾ ਦੇ ਵਿੱਚ। ਪ੍ਰਧਾਨ ਸਰਦਾਰ ਜਗਦੀਪ ਸਿੰਘ ਕਟਰਾ ਜੀ, ਨਾਲ ਜਤਨ ਸਿੰਗਲਾ ਜੀ, ਨਾਲ ਸਾਗਰ ਕਾਲੜਾ, ਸਾਹਿਲ ਤੇ ਆਪਣੇ ਕੰਮ ਕਰਨ ਵਾਲੇ ਭਰਾ। ਮੰਡੀ ਨਿਹਾਲ ਸਿੰਘ ਵਾਲਾ ਦੇ ਵਿੱਚ, ਸ੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਬਹੁਤ ਵੱਡਾ 20 ਬਾਈ 20 ਦਾ ਝੰਡਾ ਦੱਸ ਰਹੇ ਆ ਜੀ ਇਹ। ਕਹਿੰਦੇ 20 ਬਾਈ 20 ਦਾ ਝੰਡਾ ਏ ਤੇ ਜਿਹੜੀ ਪੋਲ ਦੀ ਹਾਈਟ ਆ ਉਹ 100 ਫੁੱਟ ਆ ਜੀ। ਤੇ ਬਹੁਤ ਸੋਹਣੀ ਚੀਜ਼ ਹੈ ਜੀ। ਅੱਜ 26 ਜਨਵਰੀ ਤੇ
ਨਹੀਂ, ਐ ਲੱਗੂਗਾ ਨਾ ਜਿਵੇਂ ਗਿੱਲਾ ਹੋਇਆ ਹੁੰਦਾ।
100 ਫੁੱਟ ਹਾਈਟ ਆ ਜੀ ਇਸ ਦੀ। ਲਓ ਜੀ,
ਪਹਿਲਾਂ ਪੈਰ ਲਾ ਲਾ ਬਾਈ, ਉੱਥੇ ਪੈਰ ਲਾ ਲਾ। ਨਹੀਂ ਨਹੀਂ, ਉੱਥੇ ਅੜ ਜੂਗਾ, ਪਾੜ ਜਾਣਾ। ਪੈਰ ਲਾ ਲਾ ਬਾਈ ਉੱਥੇ, ਪੈਰ ਲਾ।
ਚੱਲ ਮਾੜਾ ਮਾੜਾ।
ਪੂਰਾ ਜ਼ੋਰ ਲੱਗਦਾ ਬਾਈ। ਹਾਂਜੀ ਬਾਈ, ਹੈਲੋ
ਮੈਂ ਕਿਹਾ ਉਹਦੇ ਨਾਟ ਨੂੰ ਤੇ ਮਾਰ ਕੇ ਪਾੜ
ਹੈਲੋ, ਹਾਂਜੀ ਬਾਈ, ਹਾਂਜੀ।
ਲੰਘ ਗਿਆ, ਲੰਘ ਗਿਆ। ਮੈਂ ਕਿਹਾ ਤਾਂ ਹਵਾ ਨਾ ਉੱਡੇ ਜਾਣਾ। ਨਹੀਂ, ਬਹੁਤ ਉੱਪਰ ਚਲਾ ਗਿਆ।
ਹੈਲੋ, ਸਟੇਡੀਅਮ 'ਚ ਸੀ ਤੇ ਚਾਚੂ ਝੰਡੇ ਦਾ ਉਹ ਸੈੱਟ ਜਿਹਾ ਕਰਕੇ ਲਾਈ ਜਾਂਦੇ, ਜਿਹੜਾ ਵੱਡਾ ਝੰਡਾ ਲੱਗਣਾ। ਕਿਵੇਂ ਸੀ? ਕੋਈ ਨਾ, ਲੈ ਆਉਂਗਾ ਮੈਂ ਆਪੇ, ਅੱਧਾ ਘੰਟਾ। ਠੀਕ, ਕੋਈ ਓਕੇ। ਝੰਡਾ ਚੜਾਇਆ ਜਾ ਰਿਹਾ ਜੀ। 20 ਬਾਈ 20 ਦਾ ਫਲੈਗ ਹੈ, 100 ਫੁੱਟ ਉੱਚਾ ਪੋਲ ਆ। ਨਗਰ ਪੰਚਾਇਤ ਪ੍ਰਧਾਨ ਸਰਦਾਰ ਜਗਦੀਪ ਸਿੰਘ ਧਾਲੀਵਾਲ ਜੀ ਗਟਰਾ ਜੀ ਵੱਲੋਂ ਝੰਡਾ ਚੜਾਇਆ ਜਾ ਰਿਹਾ ਹੈ,
ਲਹਿਰਾਇਆ ਜਾ ਰਿਹਾ, ਲਹਿਰਾਇਆ।
ਲਹਿਰਾਇਆ ਜਾ ਰਿਹਾ ਜੀ।
ਹੁਣ ਸਹੀ ਹੋਇਆ ਪਹਿਲਾਂ।
26 ਜਨਵਰੀ 2026 ਨੂੰ
ਪੂਰੀ ਖਿੱਚ ਪੈ ਗਈ।
ਸ਼ੁਭ ਦਿਹਾੜੇ ਤੇ ਇਹ ਝੰਡਾ ਲਹਿਰਾਇਆ ਜਾ ਰਿਹਾ ਜੀ।
ਉਹ ਤਾਂ ਜੀ ਖਿੱਚ ਕੇ ਲੈ ਜੂਗਾ। ਹਾਂ, ਅੱਛਾ ਕਰੀਏ ਤਾਂ ਕਰਕੇ ਥੱਲੇ ਕੀ ਕਰਦਾ, ਤਾਂ ਨੂੰ ਕਰਕੇ ਦੂਰ ਦੂਰ ਉੱਥੇ ਦੂਰ ਜਾ ਵੜਾ।
ਕਰਦੇ ਮੰਡੀ ਨਿਵਾਸੀਆਂ ਲਈ ਬਹੁਤ ਹੀ ਸ਼ੁਭ ਦਿਨ।
ਕਿੰਨੀ ਉੱਚੀ ਚਲੀ ਜਾਊਗੀ ਲਾਈਟ ਵੀ। ਉਹ ਕਿੰਨੇ ਦੀਆਂ ਕਰਨੀਆਂ, ਕਿੰਨੇ ਵਾਲੀਆਂ
ਉਹ ਵੀ ਇੰਨੀ 3.5।
ਕਰਦੇ ਜਾਣੇ ਹੋ ਗਏ ਅਗੇ ਜਗਣੀਆਂ ਚਾਹੀਦੀਆਂ ਅੱਜ ਉਹਨੂੰ ਫਰਮੋ ਕਰਾ ਲਈਆਂ।
ਹਿੰਦੁਸਤਾਨ ਦੀ ਸ਼ਾਨ ਤਿਰੰਗਾ ਅੱਜ ਨਿਹਾਲ ਸਿੰਘ ਵਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਲਹਿਰਾਇਆ ਜਾ ਰਿਹਾ ਜੀ, ਨਗਰ ਪੰਚਾਇਤ ਪ੍ਰਧਾਨ ਸਰਦਾਰ ਜਗਦੀਪ ਸਿੰਘ ਧਾਲੀਵਾਲ ਜੀ ਵੱਲੋਂ। ਸੋ 100 ਫੁੱਟ ਪੋਲ ਦੀ ਹਾਈਟ ਆ ਜੀ ਤੇ 20 ਬਾਈ 20 ਦਾ ਕਹਿੰਦੇ ਤਿਰੰਗਾ ਝੰਡਾ ਜਿਹੜਾ ਲਹਿਰਾਇਆ ਜਾ ਰਿਹਾ। ਇਸ ਦੇ ਨਾਲ ਹੀ ਲਾਈਟਾਂ ਵਾਲਾ ਪੋਲ। ਹਿੰਦੁਸਤਾਨ ਦੀ ਸ਼ਾਨ ਤਿਰੰਗਾ ਅੱਜ ਨਿਹਾਲ ਸਿੰਘ ਵਾਲਾ ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਲਹਿਰਾਇਆ ਜਾ ਰਿਹਾ ਜੀ, ਸਰਦਾਰ ਜਗਦੀਪ ਸਿੰਘ ਧਾਲੀਵਾਲ ਜੀ ਵੱਲੋਂ।
ਤਿਰੰਗਾ ਝੰਡਾ ਜੀ ਚੜਾਇਆ ਜਾ ਚੁੱਕਾ ਹੈ। 20 ਬਾਈ 20 ਦਾ ਉੱਚਾ ਪੋਲ।
ਸਹੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਆਪਣੇ ਸ਼ਹਿਰ ਵਾਸੀ ਨਿਹਾਲ ਸਿੰਘ ਵਾਲਿਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ ਵੀ ਇੱਕ ਆਪਣਾ ਨਵਾਂ ਪ੍ਰੋਜੈਕਟ ਜੋ ਸਿਰੇ ਮੁਕੰਮਲ ਹੋਇਆ, ਜੋ ਇੱਕ ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਆਪਾਂ ਹਰੇਕ ਪ੍ਰੋਜੈਕਟ ਨੂੰ ਇੱਕ ਡ੍ਰੀਮ ਪ੍ਰੋਜੈਕਟ ਦੇ ਤੌਰ ਤੇ ਕੰਮ ਕਰਦੇ ਹਾਂ, ਕਿਉਂਕਿ ਫੇਰ ਹੀ ਲਗਨ ਨਾਲ, ਫੇਰ ਹੀ ਸ਼ਰਧਾ ਨਾਲ, ਫੇਰ ਹੀ ਪੂਰੇ ਮਨ ਨਾਲ ਉਸ ਪ੍ਰੋਜੈਕਟ ਦੇ ਵਰਕਆਊਟ ਹੁੰਦਾ ਤੇ ਫੇਰ ਹੀ ਉਹਨੂੰ ਵਧੀਆ ਤਰੀਕੇ ਨਾਲ ਤਿਆਰ ਕੀਤਾ ਜਾਂਦਾ। ਅੱਜ ਮੈਂ ਸ਼ਹਿਰ ਨੂੰ ਨਵੀਂ ਚੀਜ਼ ਆਪਾਂ ਸੌਂਪਣ ਲੱਗੇ ਹਾਂ ਅਸੀਂ ਨਗਰ ਪੰਚਾਇਤ ਨਿਹਾਲ ਸਿੰਘ ਵਾਲੇ ਨੂੰ ਇੱਕ ਨੈਸ਼ਨਲ ਫਲੈਗ ਜੋ ਆਪਣਾ 100 ਫੁੱਟ ਉੱਚਾ ਤੇ 30 ਬਾਈ 20 ਦਾ ਨੈਸ਼ਨਲ ਫਲੈਗ ਦਾ ਸਾਈਜ਼ ਹੈ, ਜੋ ਕਿ ਬਹੁਤ ਸੋਹਣੀ ਚੀਜ਼ ਸੁੰਦਰਤਾ ਬਣਨੀ ਹੈ। ਰਾਤ ਨੂੰ ਇਹਨੇ ਹੋਰ ਵੀ ਸੁੰਦਰੀਕਰਨ ਹੋਣਾ, ਕਿਉਂਕਿ ਸਾਈਡਾਂ ਤੇ ਲਾਈਟਾਂ ਲਾ ਕੇ ਰਾਤ ਨੂੰ ਜਦੋਂ ਇਹਨੇ ਚੀਜ਼ ਨੂੰ ਉੱਭਰਨਾ ਤਾਂ ਬਹੁਤ ਸੋਹਣੀ ਚੀਜ਼ ਲੱਗਣੀ ਹੈ। ਸੋ ਸ਼ਹਿਰ ਵਾਸੀਆਂ ਨੂੰ ਮੈਂ ਕਹਿੰਦਾ ਵੀ ਸਾਥ ਦਿਓ ਸਾਡਾ। ਇੱਕ ਅਸੀਂ ਵਧੀਆ ਰੂਪ ਦੇ ਤੌਰ ਤੇ ਸ਼ਹਿਰ ਨੂੰ ਇੱਕ ਨਵੀਆਂ ਚੀਜ਼ਾਂ ਅਸੀਂ ਕਰਦੇ ਪਏ ਹਾਂ, ਜੋ ਨਵੇਂ ਪ੍ਰੋਜੈਕਟ ਲੈ ਕੇ ਆਉਣ ਨੂੰ ਮਤਲਬ ਕਿ ਅਸੀਂ ਹੈਗੇ ਹਾਂ, ਜਿਵੇਂ ਲਾਇਬ੍ਰੇਰੀ ਹੋ ਗਈ, ਇੱਥੇ ਨਾਲ ਹੀ ਲੇਡੀਜ਼ ਇੰਡੋਰ ਜਿਮ ਅਸੀਂ ਬਣਾਉਣ ਲੱਗੇ ਹਾਂ ਇੱਥੇ ਸਟੇਡੀਅਮ ਦੇ ਵਿੱਚ ਹੀ। ਫਿਰ ਇਹਦੇ ਡਿਵੈਲਪਮੈਂਟ, ਇਹਦੇ ਪਾਰਕ ਦਾ ਵੀ ਅਸੀਂ ਬਸ ਮਹੀਨੇ ਡੇਢ ਮਹੀਨੇ ਵਿੱਚ ਸ਼ੁਰੂ ਕਰ ਦਾਂਗੇ, ਕਿਉਂਕਿ ਮੌਸਮ ਹੋ ਜਾਊਗਾ, ਫਿਰ ਘਾਹ ਵਗੈਰਾ ਨਵੇਂ ਸਿਰੋਂ ਲਾਵਾਂਗੇ, ਸੋਹਣਾ ਸੋਹਣਾ ਚੀਜ਼ ਬਣਾ ਕੇ ਤੁਹਾਨੂੰ ਆਪਾਂ ਸ਼ਹਿਰ ਵਾਸੀਆਂ ਨੂੰ ਉਹਨਾਂ ਦੇ ਹਵਾਲੇ ਕਰਾਂਗੇ। ਸੋ ਸ਼ਹਿਰ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।